ਇਲਾਕੇ ਦਾ ਨਾਮਵਰ ਜੀ ਸਕਾਲਰ ਆਈਲੈਟਸ PTE spoken and immigration centre, ਜੋ ਤਪਾ ਢਿੱਲਵਾਂ ਰੋਡ ਅਤੇ ਘੁਣਸ ਪਿੰਡ ਨੂੰ ਜਾਂਦੀ ਸੜਕ ਦੇ ਬਿਲਕੁਲ ਸਾਹਮਣੇ ਹੈ ਅਤੇ ਮਿੱਤਲ ਆਰਕੀਟੈਕਟ ਦੇ ਬਿਲਕੁਲ ਨਾਲ ਹੈ, ਜਿੱਥੇ ਬੱਚਿਆਂ ਦੇ ਉਜਵਲ ਭਵਿੱਖ ਲਈ ਤਜਰਬੇਕਾਰ ਅਤੇ ਮਿਹਨਤੀ ਸਟਾਫ ਬਹੁਤ ਬੱਚਿਆਂ ਨੂੰ ਪੜ੍ਹਾਈ ਕਰਾਉਂਦਾ ਹੈ। ਇਸ ਸੈਂਟਰ ਦੇ ਵਿੱਚੋਂ ਹੁਣ ਤੱਕ ਅਨੇਕਾਂ ਹੀ ਬੱਚੇ ਕੈਨੇਡਾ, ਆਸਟ੍ਰੇਲੀਆ, ਯੂਕੇ ਜਾ ਕੇ ਆਪਣੀ ਪੜ੍ਹਾਈ ਕਰ ਰਹੇ ਹਨ ਅਤੇ ਨਾਲੋਂ ਨਾਲ ਆਪਣਾ ਕੰਮ ਦੀ ਜੋਬ ਵੀ ਕਰ ਰਹੇ ਹਨ। ਇੱਕ ਵਾਰ ਤੁਸੀਂ ਜੀ ਸਕਾਲਰ ਇਮੀਗ੍ਰੇਸ਼ਨ ਸੈਂਟਰ ਤੇ ਜ਼ਰੂਰ ਵਿਜ਼ਿਟ ਕਰੋ ਤਾਂ ਜੋ ਤੁਹਾਡੇ ਬੱਚਿਆਂ ਦਾ ਉਜਵਲ ਭਵਿੱਖ ਬਣ ਸਕੇ। ਤੁਹਾਡੀ ਅਸੀਂ ਜੀ ਸਕਾਲਰ ਆਈਲੈਟਸ PTE spoken and immigration ਦੇ ਓਨਰ ਕੋਮਲਪ੍ਰੀਤ ਸਿੰਘ ਵਾਸੀ ਨਾਲ ਵੀ ਗੱਲ ਕਰਵਾਵਾਂਗੇ। ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ, ਆਓ ਜਾਣਦੇ ਹਾਂ ਓਨਰ ਕੀ ਕਹਿੰਦੇ ਨੇ। ਹੁਣ ਤੁਹਾਡੀ ਅਸੀਂ ਗੱਲ ਕਰਵਾ ਰਹੇ ਹਾਂ ਜੀ ਸਕਾਲਰ ਆਈਲੈਟਸ ਪੀਟੀਈ ਇੰਸਟੀਚਿਊਟ ਦੇ ਓਨਰ ਕੋਮਲਪ੍ਰੀਤ ਸਿੰਘ ਵਾਸੀ ਜੀ ਨਾਲ। ਹਾਂਜੀ, ਕੀ ਕਹਿਣਾ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਮੈਂ ਕੋਮਲਪ੍ਰੀਤ ਸਿੰਘ ਬਾਸੀ ਫਰੋਮ ਤਪਾ ਮੰਡੀ। ਹਾਂਜੀ, ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਗਾ ਕਿ ਜਿਹਦੇ ਕੋਲੋਂ ਆਈਲੈਟਸ ਜਾਂ ਪੀਟੀਈ ਕਲੀਅਰ ਨਹੀਂ ਹੋ ਰਹੀ, ਤਾਂ ਇੱਕ ਵਾਰੀ ਸਾਡੇ ਆਈਲੈਟਸ ਸੈਂਟਰ ਦੇ ਵਿੱਚ ਜ਼ਰੂਰ ਵਿਜ਼ਿਟ ਕਰਨ ਅਤੇ ਸਾਡੇ ਕੋਲੋਂ ਡੈਮੋ ਕਲਾਸ ਪ੍ਰੋਵਾਈਡ ਕਰਾਂਗੇ ਅਸੀਂ ਤੁਹਾਨੂੰ। ਸਾਡੇ ਕੋਲੋਂ ਡੈਮੋ ਕਲਾਸ ਲਾ ਕੇ ਦੇਖੋ, ਤਾਂ ਅਸੀਂ ਗਰੰਟੀ ਲੈਂਦੇ ਹਾਂ ਕਿ ਅਸੀਂ ਬੱਚੇ ਦੀ ਆਈਲੈਟਸ ਅਤੇ ਪੀਟੀਈ ਕਲੀਅਰ ਕਰਵਾਵਾਂਗੇ। ਅਤੇ ਸਾਡੇ ਕੋਲੇ ਇਸ ਤੋਂ ਬਕਾਇਦਾ ਅਸੀਂ ਇਮੀਗ੍ਰੇਸ਼ਨ ਦਾ ਵੀ ਕੰਮ ਨਾਲ ਕਰਦੇ ਹਾਂ, ਤਾਂ ਹਰ ਕੰਟਰੀ ਦੀ ਅਸੀਂ ਫਾਈਲਿੰਗ ਕਰਦੇ ਹਾਂ, ਜਿਵੇਂ Singapore, Italy, Croatia, Cyprus, New Zealand, America, UK, Canada and ਜਿਹੜੀਆਂ ਵੀ ਹੋਰ ਯੂਰਪ ਕੰਟਰੀਆਂ ਨੇ, ਸਾਰੀਆਂ ਦਾ ਅਸੀਂ ਕੰਮ ਕਰਦੇ ਹਾਂ। ਜੇ ਕਿਸੇ ਵੀ ਬੱਚੇ ਦਾ ਕਿਸੇ ਵੀ ਕੰਟਰੀ ਤੋਂ ਇੱਕ, ਦੋ ਜਾਂ ਤਿੰਨ ਜਾਂ ਚਾਰ ਵਾਰ ਵੀ ਰਿਫਿਊਜ਼ਲ ਆਈ ਵੀ ਆ, ਤਾਂ ਇੱਕ ਵਾਰੀ ਸਾਡੇ ਨਾਲ ਜ਼ਰੂਰ ਕੰਟੈਕਟ ਕਰਨ। ਥੱਲੇ ਅਸੀਂ ਆਪਣਾ ਸਕਰੀਨ 'ਤੇ ਨੰਬਰ ਦੇਵਾਂਗੇ, ਤਾਂ ਸਾਡੇ ਨਾਲ ਇੱਕ ਵਾਰੀ ਜ਼ਰੂਰ ਕੰਟੈਕਟ ਕਰਨ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਉਹਨਾਂ ਦਾ ਵੀਜ਼ਾ 100% ਲੈ ਕੇ ਦੇਵਾਂਗੇ। ਬਾਈ ਚਾਂਸ 0.1% ਲੱਕ ਆ ਤੇ 99.9% ਅਸੀਂ ਗਾਰੰਟੀ ਚੱਕਾਂਗੇ ਬੱਚੇ ਦੇ ਵੀਜ਼ਾ ਆਉਣ ਦੀ। ਤਾਂ ਇੱਕ ਵਾਰੀ ਸਾਡੀ ਟੀਮ ਨਾਲ ਜਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ। ਸਾਡੇ ਕੋਲੇ ਬਹੁਤ ਹੀ ਵਧੀਆ ਸਟਾਫ ਆ। ਤੁਸੀਂ ਇੱਕ ਵਾਰੀ ਸਾਡੀ ਆਈਲੈਟਸ ਤੇ ਪੀਟੀਈ ਦੀ ਡੈਮੋ ਕਲਾਸ ਲਾ ਕੇ ਦੇਖੋ। ਸਾਡੇ ਕੋਲੋਂ ਬਥੇਰੇ ਬੱਚੇ ਨੇ ਜਿਹੜੇ ਆਈਲੈਟਸ ਪੀਟੀਈ ਇੱਥੋਂ ਹੀ ਕਲੀਅਰ ਕਰਕੇ ਤੇ ਇੱਥੋਂ ਹੀ ਕੈਨੇਡਾ, ਅਮਰੀਕਾ, ਯੂਕੇ ਗਏ ਨੇ। ਸੋ ਧੰਨਵਾਦ ਜੀ।
ਮਾੜਾ ਐਡਰੈਸ ਦੱਸ ਦਿਓ ਜੀ ਆਪਦਾ।
ਐਡਰੈਸ ਸਾਡਾ ਹੈਗਾ ਗਾ ਤਪਾ ਮੰਡੀ, ਨੀਅਰ ਮਿੱਤਲ ਆਰਕੀਟੈਕਟ, ਢਿੱਲਵਾਂ ਤੇ ਮੋਗਾ ਰੋਡ।
ਠੀਕ ਹੈ।